ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਜਿਗ ਜ਼ੈਗ ਡਿਜ਼ਾਈਨ ਆਪਾਂ ਇਹਨੂੰ ਕਹਿ ਸਕਦੇ ਹਾਂ। ਇਹਨੂੰ ਆਪਾਂ ਕਈ ਤਰੀਕਿਆਂ ਨਾਲ ਸੈੱਟ ਕਰ ਸਕਦੇ ਹਾਂ। ਥੋੜਾ ਜਿਹਾ ਆਈਡੀਆ ਮੈਂ ਤੁਹਾਨੂੰ ਦੱਸੂੰਗੀ, ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਸੈੱਟ ਕਰ ਸਕਦੇ ਹੋ। ਦੇਖੋ, ਜਿਹੜਾ ਆਪਣਾ ਇਹ ਡਿਜ਼ਾਈਨ ਆ, ਇਹਨਾਂ ਡਿਜ਼ਾਈਨ 8 ਕੁੰਡਿਆਂ ਦਾ ਡਿਜ਼ਾਈਨ ਹੈ। ਸਾਰਾ ਡਿਜ਼ਾਈਨ ਇਹ 25 ਕੁੰਡਿਆਂ ਤੇ ਬਣਾਇਆ ਮੈਂ, ਤੇ ਜਿਹੜਾ ਇੱਧਰ ਜਾਲੀ ਵਾਲਾ ਇਹ ਡਿਜ਼ਾਈਨ ਬਣਿਆ, ਇਹ 8 ਕੁੰਡਿਆਂ ਦਾ ਡਿਜ਼ਾਈਨ ਆ, ਠੀਕ ਹੈ। ਜੇਕਰ ਤੁਸੀਂ ਇਸ ਨੂੰ ਕੋਈ ਲੇਡੀਜ਼ ਕਾਰਡੀਗਨ ਬਣਾ ਰਹੇ ਹੋ ਜਾਂ ਬੱਚਿਆਂ ਦਾ ਕੋਈ ਇਸ ਤਰ੍ਹਾਂ ਦਾ Project ਬਣਾ ਰਹੇ ਹੋ, ਤੁਸੀਂ ਨੀਚੇ ਬਾਰਡਰ ਬਣਾਉਣਾ, ਇਸ ਤਰ੍ਹਾਂ ਇਹਨੂੰ ਬਾਰਡਰ ਦੇ ਤੌਰ ਤੇ ਸੈੱਟ ਕਰ ਸਕਦੇ ਹੋ। ਦੇਖੋ, ਬਹੁਤ ਹੀ ਸੋਹਣਾ ਆਉਂਦਾ। ਇਸ ਤਰ੍ਹਾਂ ਇਹਨੂੰ ਬਣਾ ਲੈਣਾ ਜਿਵੇਂ ਮੈਂ ਤੁਹਾਨੂੰ ਦੱਸੂੰਗੀ। ਫਿਰ ਇਸ ਤਰ੍ਹਾਂ ਕੁੰਡੇ ਚੱਕ ਲੈਣੇ ਆ, ਜਿਵੇਂ ਤੁਹਾਨੂੰ 100 ਕੁੰਡਾ ਚਾਹੀਦਾ। ਤਾਂ ਦੇਖੋ, ਇੱਥੇ ਮੇਰੇ ਕੋਲ ਜਿਵੇਂ ਉਲਟੀਆਂ ਲਾਈਨਾਂ, ਇਹ ਹਰੇਕ ਉਲਟੀ ਲਾਈਨ ਵਿੱਚ ਇਸ ਤਰ੍ਹਾਂ ਇੱਕ ਕੁੰਡਾ ਚੱਕਣਾ, ਠੀਕ ਹੈ। ਜਿਵੇਂ ਆਪਾਂ ਕੁੰਡਾ ਚੱਕਦੇ ਹਾਂ, ਦੇਖੋ ਇਸ ਤਰ੍ਹਾਂ, ਫਿਰ ਦੂਸਰੀ ਉਲਟੀ ਲਾਈਨ ਵਿੱਚ ਇਸ ਤਰ੍ਹਾਂ, ਇਸ ਤਰ੍ਹਾਂ ਕੁੰਡੇ ਤੁਸੀਂ ਚੱਕ ਲੈਣੇ, ਜਿੰਨੇ ਵੀ ਕੁੰਡੇ ਤੁਹਾਨੂੰ ਚਾਹੀਦੇ ਹੋਣਗੇ। ਜਿਵੇਂ ਇੱਥੇ ਮੇਰੇ ਕੋਲ 2, 4, 6, 8, 10, 12, 14, 16, 18, 20, 22, 24, 26, 27, 27 ਲਾਈਨਾਂ ਉਲਟੀਆਂ ਆਈਆਂ ਤੇ ਵਿੱਚ 3 ਡਿਜ਼ਾਈਨ ਆਈ ਆ, ਤਾਂ 27 ਕੁੰਡੇ ਇੱਥੋਂ ਚੱਕੇ ਜਾਣਗੇ, ਠੀਕ ਹੈ। ਇਸ ਹਿਸਾਬ ਨਾਲ ਤੁਸੀਂ ਕੁੰਡੇ ਚੱਕ ਲੈਣੇ ਤੇ ਉੱਪਰ ਆਪਣਾ ਕੋਈ ਡਿਜ਼ਾਈਨ ਆ ਜਿਹੜਾ ਸੈੱਟ ਕਰ ਲੈਣਾ। ਇਹ ਬਾਰਡਰ ਦੇ ਤੌਰ ਤੇ ਆ ਜਾਊਗਾ ਇਸ ਤਰ੍ਹਾਂ। ਤੇ ਜਾਂ ਤੁਸੀਂ ਜੇਕਰ ਕੋਈ ਆਪਣੀ ਜੈਕਟ ਇਸ ਤਰ੍ਹਾਂ ਦੀ ਬਣਾਈ ਹੈ, ਤੁਸੀਂ ਇਸ ਤਰ੍ਹਾਂ ਦਾ ਜਿਹੜਾ ਬਟਨ ਪੱਟੀ ਉਹਦੀ ਬਣਾਉਣੀ ਚਾਹੁੰਦੇ ਹੋ, ਤਾਂ ਇਹਨੂੰ ਲੰਬਾਈ 'ਚ ਕੰਪਲੀਟ ਕਰ ਲੈਣਾ ਇਸ ਤਰ੍ਹਾਂ ਬਣਾ ਕੇ। ਫਿਰ ਇਸ ਤਰ੍ਹਾਂ ਇਹਨੂੰ ਜਿਵੇਂ ਇਹ ਲੈਫਟ ਸਾਈਡ ਰਾਈਟ ਸਾਈਡ ਆ ਗਈ, ਇਹ ਲੈਫਟ ਸਾਈਡ, ਤਾਂ ਇਸ ਤਰ੍ਹਾਂ ਇਹਨੂੰ ਲਗਾ ਦੇਣਾ। ਦੇਖੋ ਸੂਈ ਨਾਲ, ਠੀਕ ਹੈ, ਇਸ ਤਰ੍ਹਾਂ ਲਗਾ ਲੈਣਾ, ਸੂਈ ਨਾਲ ਸੈੱਟ ਕਰ ਲੈਣਾ ਉੱਪਰ। ਜੇਕਰ ਤੁਸੀਂ ਇਕੱਠੇ ਹੀ ਇਸੇ ਤਰ੍ਹਾਂ ਹੀ ਬਣਾਉਣਾ ਬਟਨ ਪੱਟੀ, ਤਾਂ ਇਹ ਜਿਹੜਾ ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ, ਜਿਵੇਂ ਮੈਂ ਤੁਹਾਨੂੰ ਦੱਸੂੰਗੀ। ਜਿਵੇਂ ਇੱਧਰ ਤੁਹਾਡਾ ਡਿਜ਼ਾਈਨ ਆ ਗਿਆ, ਇੱਧਰ ਇਹ ਆਪਣੀ ਬਟਨ ਪੱਟੀ ਚੱਲੂਗੀ, ਠੀਕ ਹੈ। ਤੇ ਫਿਰ ਇਸੇ ਤਰ੍ਹਾਂ ਰਾਈਟ ਸਾਈਡ ਦੀ ਇੱਧਰ ਡਿਜ਼ਾਈਨ ਆ ਜਾਊਗਾ ਤੇ ਇੱਧਰ ਇਹ ਬਟਨ ਪੱਟੀ ਚੱਲੂਗੀ। ਕਿਸੇ ਵੀ ਤਰੀਕੇ ਨਾਲ ਇਹਨੂੰ ਸੈੱਟ ਕਰ ਸਕਦੇ ਹਾਂ। ਜੇਕਰ ਤੁਸੀਂ ਸ਼ਾਲ ਵਗੈਰਾ ਬਣਾਇਆ ਤਾਂ ਉਹਦੇ ਕਿਨਾਰਿਆਂ ਤੇ ਵੀ ਜਿਹੜਾ ਤੁਸੀਂ ਇਸ ਨੂੰ ਸੈੱਟ ਕਰ ਸਕਦੇ ਹੋ, ਸੂਈ ਨਾਲ ਸੈੱਟ ਕਰ ਸਕਦੇ ਹੋ ਜਾਂ ਇਸ ਤਰ੍ਹਾਂ ਬਣਾ ਸਕਦੇ ਹਾਂ, ਠੀਕ ਹੈ। ਕਈ ਵਾਰ ਆਪਾਂ ਕੋਈ ਚਾਦਰ ਤੇ ਵੀ ਇਹਨੂੰ ਸੈੱਟ ਕਰਨਾ ਚਾਹੁੰਦੇ, ਚਾਦਰ ਦੀ ਕਢਾਈ ਚਾਦਰ ਤੇ ਕਢਾਈ ਕੀਤੀ ਹੁੰਦੀ ਹੈ ਤਾਂ ਕੰਨੀਆਂ ਤੇ ਆਪਾਂ ਇਹਨੂੰ ਇਸ ਨਾਲ ਸੂਈ ਨਾਲ ਇਸ ਤਰ੍ਹਾਂ ਝਾਲਰ ਦੇ ਤੌਰ ਤੇ ਸੈੱਟ ਕਰ ਸਕਦੇ ਹਾਂ। ਕਈ ਤਰੀਕਿਆਂ ਨਾਲ ਇਹਨੂੰ ਆਪਾਂ ਸੈੱਟ ਕਰ ਸਕਦੇ ਹਾਂ। ਇਹਨੂੰ ਸੈੱਟ ਕਿਵੇਂ ਕਰਨਾ ਹੈ ਤੁਹਾਡੀ ਆਪਣੀ ਮਰਜ਼ੀ ਹੈ। ਥੋੜ੍ਹਾ ਜਿਹਾ ਆਈਡੀਆ ਮੈਂ ਤੁਹਾਨੂੰ ਦੱਸਤਾ ਤੇ ਹੁਣ ਮੈਂ ਤੁਹਾਨੂੰ ਇਹਨੂੰ ਜਿਹੜਾ ਬਣਾਉਣਾ ਦੱਸੂਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰੀਏ ਆਪਾਂ ਇਹਨੂੰ ਬਣਾਉਣਾ। ਤਾਂ ਇਹਦੇ ਲਈ ਜਿਹੜੇ ਮੈਂ ਸਿਲਾਈ ਉੱਪਰ 25 ਕੁੰਡੇ ਲਏ ਆ, 25 ਕੁੰਡੇ। ਕੁੰਡੇ ਪਾਉਣ ਤੋਂ ਬਾਅਦ ਮੇਰੀ ਉਲਟੀ ਸਿਲਾਈ ਆ ਰਹੀ ਸੀ ਤਾਂ ਮੈਂ ਉਲਟੀ ਸਾਈਡ ਤੋਂ ਇੱਕ ਸਿਲਾਈ ਜਿਹੜੀ ਉਲਟੀ ਬਣਾ ਕੇ ਕੰਪਲੀਟ ਕੀਤੀ ਹੈ। ਫਿਰ ਸਿੱਧੀ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ, ਕਿਉਂਕਿ ਜਿਹੜਾ ਆਪਣਾ ਇਹ ਡਿਜ਼ਾਈਨ ਆ ਸਿੱਧੇ ਪਾਸੇ ਤੋਂ ਸ਼ੁਰੂ ਹੋਣਾ। ਜੇਕਰ ਤੁਸੀਂ ਕੁੰਡੇ ਉਸੇ ਹਿਸਾਬ ਨਾਲ ਪਾਏ, ਸਿੱਧੇ ਪਾਸੇ ਤੋਂ ਤੁਹਾਡੀ ਸਿਲਾਈ ਆ ਰਹੀ ਹੈ ਤਾਂ ਤੁਸੀਂ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰ ਦੇਣੀ ਹੈ। ਤੇ ਜੇਕਰ ਕੁੰਡੇ ਉਸ ਹਿਸਾਬ ਨਾਲ ਪਾਏ, ਉਲਟੀ ਸਿਲਾਈ ਆ ਰਹੀ ਹੈ ਤਾਂ ਉਲਟੇ ਪਾਸੇ ਤੋਂ ਇੱਕ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਕੇ ਸਿੱਧੇ ਪਾਸੇ ਤੋਂ ਆਪਾਂ ਜਿਹੜਾ ਡਿਜ਼ਾਈਨ ਆ ਸ਼ੁਰੂ ਕਰਾਂਗੇ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ। ਪਹਿਲਾ ਕੁੰਡਾ ਜਿਹੜਾ ਆਪਾਂ ਹਰ ਵਾਰ ਇਸੇ ਤਰ੍ਹਾਂ ਹੀ ਉਤਾਰਨਾ। ਪਹਿਲਾ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ। ਇੱਕ ਕੁੰਡਾ ਆਪਣਾ ਇਹ ਹੋ ਗਿਆ, 2, 3, 4, 5, 6, 7, 8, 9, 10, 11, 12, 13, 14, 15, 16, 17। 17 ਕੁੰਡੇ ਆਪਾਂ ਉਲਟੇ ਬਣਾਉਣੇ ਆ। ਹੁਣ ਆਪਣੇ ਕੋਲ 2, 4, 6, 8 ਕੁੰਡੇ ਰਹਿ ਗਏ। 8 ਕੁੰਡਿਆਂ ਤੇ ਆਪਣਾ ਡਿਜ਼ਾਈਨ ਆਊਗਾ ਹਰ ਵਾਰ। ਥ੍ਰੈਡ ਆਪਾਂ ਅੱਗੇ ਕਰਕੇ ਜਾਲੀ ਬਣਾਉਣੀ ਆ। ਫਿਰ 2 ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਕਰਨਾ ਅੱਗੇ, 2 ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਸਿੱਧਾ ਕੁੰਡਾ ਇਸ ਤਰ੍ਹਾਂ, 2 ਜਾਲੀਆਂ ਬਣ ਗਈਆਂ, ਠੀਕ ਹੈ। ਥ੍ਰੈਡ ਅੱਗੇ, 2 ਕੁੰਡਿਆਂ ਦਾ ਇੱਕ ਬਣਾਵਾਂਗੇ, 3 ਜਾਲੀਆਂ ਬਣ ਜਾਂਦੀਆਂ। ਥ੍ਰੈਡ ਅੱਗੇ, ਲਾਸਟ ਵਾਲੇ 2 ਕੁੰਡਿਆਂ ਦਾ ਇੱਕ ਬਣਾਵਾਂਗੇ, 4 ਜਾਲੀਆਂ ਹੋ ਜਾਂਦੀਆਂ ਇੱਥੇ, ਠੀਕ ਹੈ। ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਹੀ ਬਣਾਉਣੀਆਂ। ਇੱਥੇ ਮੈਂ ਤੁਹਾਨੂੰ ਇੱਕ ਸਿਲਾਈ ਉਲਟੀ ਕੰਪਲੀਟ ਕਰਕੇ ਦਿਖਾ ਦਿੰਦੀ ਹਾਂ। ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਜਾਲੀ ਵਾਲੇ ਕੁੰਡੇ ਵੀ ਉਲਟੇ ਤੇ ਦੂਸਰੇ ਕੁੰਡੇ ਵੀ ਉਲਟੇ। ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਉਲਟੀਆਂ ਆਉਂਦੀਆਂ, ਇਸ ਲਈ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ।
ਉਲਟੀ ਸਿਲਾਈ ਕੰਪਲੀਟ ਹੋ ਗਈ। ਹੁਣ ਫੇਰ ਥਰਡ ਰੋ ਆ ਗਈ ਆਪਣੀ, ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਇੱਕ ਕੁੰਡਾ ਆਪਣਾ ਇਹ 1, 2, 3, 4, 5, 6, 7, 8, 9, 10, 11, 12, 13, 14, 15, 16। 16 ਕੁੰਡੇ ਹੁਣ ਆਪਾਂ ਬਣਾਉਣੇ ਆ। ਥ੍ਰੈਡ ਫਿਰ ਆਪਾਂ ਪਿੱਛੇ ਕਰਨਾ, ਠੀਕ ਹੈ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਇਸ ਤਰ੍ਹਾਂ। ਪਹਿਲਾਂ ਆਪਾਂ ਜਾਲੀ ਬਣਾਈ ਸੀ, ਹੁਣ ਆਪਾਂ ਜਾਲੀ ਨਹੀਂ ਬਣਾਉਣੀ, ਥ੍ਰੈਡ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ, ਇੱਕ ਜਾਲੀ ਬਣ ਗਈ। ਥ੍ਰੈਡ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ, ਥ੍ਰੈਡ ਪਿੱਛੇ ਹੀ ਰੱਖਾਂਗੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਦੇਖੋ, ਪਹਿਲੀ ਸਿਲਾਈ 'ਚ ਆਪਣੀਆਂ ਚਾਰ ਜਾਲੀਆਂ ਬਣੀਆਂ ਸੀ, ਤਾਂ ਹੁਣ ਤਿੰਨ ਜਾਲੀਆਂ ਬਣੀਆਂ, 1, 2, 3, ਠੀਕ ਹੈ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਪਹਿਲਾਂ ਮੈਂ ਕੰਪਲੀਟ ਕਰਦੀ ਹਾਂ, ਫਿਰ ਆਪਾਂ ਆਵਾਂਗੇ ਪੰਜਵੀਂ ਸਿਲਾਈ ਰਾਈਟ ਸਾਈਡ ਤੇ। ਪੰਜਵੀਂ ਸਿਲਾਈ ਰਾਈਟ ਸਾਈਡ ਤੋਂ ਪਹਿਲਾ ਕੁੰਡਾ ਉਤਾਰਾਂਗੇ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਆਪਣਾ ਇਹ 1, 2, 3, 4, 5, 6, 7, 8, 9, 10, 11, 12, 13, 14, 15। 15 ਕੁੰਡੇ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਉਲਟਾ ਕੁੰਡਾ, ਇੱਕ ਆਪਣਾ ਇਹ ਦੋ ਦਾ ਇੱਕ ਚੈਨ ਵਾਲਾ, ਥ੍ਰੈਡ ਪਿੱਛੇ ਰੱਖਾਂਗੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਠੀਕ ਹੈ। ਹਰ ਵਾਰ ਆਪਣਾ ਇੱਕ ਕੁੰਡਾ ਇਧਰੋਂ ਘਟਦਾ ਜਾਊਗਾ। ਥ੍ਰੈਡ ਅੱਗੇ ਕਰਕੇ ਜਾਲੀ ਬਣਾਵਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਥ੍ਰੈਡ ਅੱਗੇ ਕਰਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਥ੍ਰੈਡ ਅੱਗੇ ਕਰਕੇ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ। ਹੁਣ ਹਰ ਵਾਰ ਆਪਣੀਆਂ ਤਿੰਨ ਜਾਲੀਆਂ ਬਣਨੀਆਂ, ਠੀਕ ਹੈ। ਹਰੇਕ ਸਿੱਧੀ ਸਿਲਾਈ 'ਚ ਤਿੰਨ ਜਾਲੀਆਂ ਬਣਨਗੀਆਂ।
ਇਸ ਤਰ੍ਹਾਂ ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਹੁਣ ਫਿਰ ਰਾਈਟ ਸਾਈਡ ਤੇ ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ 1, 2, 3, 4, 5, 6, 7, 8, 9, 10, 11, 12, 13, 14, 14 ਕੁੰਡੇ ਬਣਾਵਾਂਗੇ ਉਲਟੇ। ਫਿਰ ਇੱਕ ਆਪਣਾ ਇਹ ਕੁੰਡਾ ਫਲੀ ਵਾਲਾ ਇਸ ਤਰ੍ਹਾਂ, ਇੱਕ ਇਹ ਉਲਟਾ ਕੁੰਡਾ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ, ਦੇਖੋ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕਰਾਂਗੇ ਸਿੱਧਾ ਕੁੰਡਾ, ਇੱਕ ਜਾਲੀ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਤਿੰਨ ਜਾਲੀਆਂ ਆਪਣੀਆਂ ਬਣ ਗਈਆਂ, ਠੀਕ ਹੈ। ਲਾਸਟ ਵਾਲਾ ਕੁੰਡਾ ਆਪਾਂ ਸਿੱਧੀ ਸਿਲਾਈ 'ਚ ਹਰ ਵਾਰ ਇਸ ਤਰ੍ਹਾਂ ਸਿੱਧਾ ਬਣਾ ਲਵਾਂਗੇ, ਦੇਖੋ ਇਸ ਤਰ੍ਹਾਂ, ਠੀਕ ਹੈ। ਉਲਟੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਉਲਟੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਫਿਰ ਮੈਂ ਆ ਗਈ ਰਾਈਟ ਸਾਈਡ ਤੇ, ਪਹਿਲਾ ਕੁੰਡਾ ਉਤਾਰਾਂਗੇ, ਥ੍ਰੈਡ ਕਰਾਂਗੇ ਅੱਗੇ, ਇੱਕ ਆਪਣਾ ਇਹ ਕੁੰਡਾ, 2, 3, 4, 5, 6, 7, 8, 9, 10, 11, 12, 13, ਥ੍ਰੈਡ ਕਰਾਂਗੇ ਪਿੱਛੇ, ਇੱਕ ਆਪਣਾ ਚੈਨ ਵਾਲਾ, ਇੱਕ ਉਲਟਾ। ਹਰੇਕ ਸਿੱਧੀ ਸਿਲਾਈ 'ਚ ਉਲਟਾ ਕੁੰਡਾ ਪਏ ਚੈਨ ਵਾਲੇ ਨਾਲ ਇਸ ਤਰ੍ਹਾਂ ਲੈ ਕੇ ਦੋ ਕੁੰਡਿਆਂ ਦਾ ਇੱਕ ਬਣਾਉਣਾ, ਠੀਕ ਹੈ। ਇੱਥੇ ਜਾਲੀ ਨਹੀਂ ਬਣਦੀ। ਦੋ ਕੁੰਡਿਆਂ ਦਾ ਇੱਕ ਬਣਾਇਆ, ਇਧਰੋਂ ਹਰ ਵਾਰ ਸਿੱਧੀ ਸਿਲਾਈ 'ਚ ਇੱਕ ਕੁੰਡਾ ਆਪਣਾ ਘਟ ਜਾਂਦਾ। ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ, ਜਾਲੀ ਬਣ ਗਈ। ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਦੋ ਜਾਲੀਆਂ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਲਾਸਟ ਵਾਲਾ ਸਿੱਧਾ। ਉਲਟੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਫੇਰ ਆ ਗਈ ਰਾਈਟ ਸਾਈਡ ਤੇ, ਪਹਿਲਾ ਕੁੰਡਾ ਉਤਾਰਾਂਗੇ ਤਾਂ ਪਹਿਲਾ ਕੁੰਡਾ ਇਹ ਇਸ ਤਰ੍ਹਾਂ 1, 2, 3, 4, 5, 6, 7, 8, 9, 10, 11, 12 ਕੁੰਡੇ ਉਲਟੇ, ਥ੍ਰੈਡ ਪਿੱਛੇ। ਫਿਰ ਉਸੇ ਤਰ੍ਹਾਂ ਇੱਕ ਚੈਨ ਵਾਲਾ, ਇੱਕ ਉਲਟਾ ਕੁੰਡਾ, ਥ੍ਰੈਡ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾਇਆ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ, ਤਿੰਨ ਜਾਲੀਆਂ ਬਣ ਗਈਆਂ। ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਠੀਕ ਹੈ। ਉਲਟੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਫਿਰ ਆ ਗਏ ਆਪਾਂ ਰਾਈਟ ਸਾਈਡ ਤੇ, ਪਹਿਲਾ ਕੁੰਡਾ ਉਤਾਰਾਂਗੇ ਇੱਕ, ਫਿਰ ਦੂਸਰਾ ਉਲਟਾ, 2, 3, 4, 5, 6, 7, 8, 9, 10, 11, ਥ੍ਰੈਡ ਕਰਾਂਗੇ ਪਿੱਛੇ। ਫਿਰ ਉਸੇ ਤਰ੍ਹਾਂ ਇੱਕ ਆਪਣਾ ਇਹ ਉਲਟਾ ਤੇ ਇੱਕ ਇਹ ਫਲੀ ਵਾਲਾ, ਥ੍ਰੈਡ ਪਿੱਛੇ ਕਰਕੇ 2 ਦਾ 1 ਕਰ ਦਿਆਂਗੇ, ਠੀਕ ਹੈ। ਥ੍ਰੈਡ ਅੱਗੇ ਕਰਾਂਗੇ, ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ ਕਰਾਂਗੇ, ਜਾਲੀ ਬਣਾਵਾਂਗੇ, 2 ਦਾ 1, ਥ੍ਰੈਡ ਅੱਗੇ ਕਰਾਂਗੇ, 2 ਦਾ 1 ਬਣਾਵਾਂਗੇ ਇਸ ਤਰ੍ਹਾਂ, ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਠੀਕ ਹੈ। ਉਲਟੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਉਲਟੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਫਿਰ ਮੈਂ ਆ ਗਈ ਰਾਈਟ ਸਾਈਡ ਤੇ, ਤਾਂ ਦੇਖੋ ਇੱਕ ਕੁੰਡਾ ਉਤਾਰਿਆ, ਇੱਕ, ਦੂਸਰਾ ਉਲਟਾ, 2, 3, 4, 5, 6, 7, 8, 9, 10, 10 ਕੁੰਡੇ ਆਪਾਂ ਬਣਾਏ ਉਲਟੇ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ 10 ਬਣਾਏ ਉਲਟੇ, ਫਿਰ ਕਰਾਂਗੇ 2 ਦਾ 1, ਥ੍ਰੈਡ ਪਿੱਛੇ ਕਰਕੇ ਥ੍ਰੈਡ ਕਰਾਂਗੇ ਅੱਗੇ, ਫਿਰ ਬਣਾਵਾਂਗੇ 2 ਦਾ 1, ਥ੍ਰੈਡ ਅੱਗੇ, ਦੋ ਕੁੰਡਿਆਂ ਦਾ 1, ਥ੍ਰੈਡ ਅੱਗੇ, ਦੋ ਕੁੰਡਿਆਂ ਦਾ 1, ਲਾਸਟ ਵਾਲਾ ਸਿੱਧਾ ਇਸ ਤਰ੍ਹਾਂ, ਠੀਕ ਹੈ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਪਹਿਲਾ ਕੁੰਡਾ ਉਤਾਰ ਕੇ ਸਾਰੀ ਉਲਟੀ। ਉਲਟੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਪਹਿਲਾ ਕੁੰਡਾ ਉਤਾਰਿਆ, 1, 2, 3, 4, 5, 6, 7, 8, 9, 9 ਕੁੰਡੇ ਉਲਟੇ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਠੀਕ ਹੈ। ਥ੍ਰੈਡ ਅੱਗੇ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਲਾਸਟ ਵਾਲਾ ਸਿੱਧਾ। ਹੁਣ ਆਪਾਂ ਦੇਖਦੇ ਹਾਂ ਆਪਣੇ ਕੋਲ ਜਿਹੜੀਆਂ ਕਿੰਨੀਆਂ ਜਾਲੀਆਂ ਹੋ ਗਈਆਂ। 1, 2, 3, ਇੱਕ ਇਹ ਵਾਲੀ ਜਾਲੀ, 1, 2, 3, 4, 5, 6, 7, 8, 9, 9 ਜਾਲੀਆਂ ਆਪਣੇ ਕੋਲ ਹੋ ਗਈਆਂ ਇਸ ਤਰ੍ਹਾਂ, ਠੀਕ ਹੈ। ਜਾਲੀਆਂ ਤੁਸੀਂ ਵੱਧ ਘੱਟ ਕਰ ਸਕਦੇ ਆ ਆਪਣੀ ਮਰਜ਼ੀ ਨਾਲ। ਮੈਂ ਇੱਥੇ 9 ਜਾਲੀਆਂ ਬਣਾਈਆਂ ਤੇ ਇਸ ਤਰ੍ਹਾਂ ਬਣ ਕੇ ਆਇਆ। ਹੁਣ ਆਪਣੇ ਕੋਲ ਜਿਹੜੇ ਕੁੰਡੇ ਆ 2, 4, 6, 8, 10, 12, 14, 16, 17 ਕੁੰਡੇ ਰਹਿ ਗਏ, 8 ਕੁੰਡੇ ਘੱਟ ਗਏ ਆਪਣੇ ਕੋਲ, ਠੀਕ ਹੈ। 25 ਕੁੰਡੇ ਲਏ ਸੀ, 17 ਕੁੰਡੇ ਰਹਿ ਗਏ। ਤਾਂ ਉਲਟੀ ਸਿਲਾਈ 'ਚ ਹੁਣ ਆਪਾਂ ਜਿਹੜੇ ਆਪਣੇ ਕੋਲ ਕੁੰਡੇ ਘਟੇ ਆ ਉਹ ਆਪਾਂ ਪੂਰੇ ਕਰਾਂਗੇ 8 ਕੁੰਡੇ, ਠੀਕ ਹੈ। ਇਸ ਤਰ੍ਹਾਂ 1, 2, ਦੋ ਵਾਰ ਇਸ ਤਰ੍ਹਾਂ ਥ੍ਰੈਡ ਨੂੰ ਲਪੇਟ ਕੇ ਕੁੰਡਾ ਬਣਾ ਲੈਣਾ। 3, ਪਹਿਲਾਂ ਇੱਕ ਵਾਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਠੀਕ ਹੈ। 4, 5, 6, 7, 8, 8, ਠੀਕ ਹੈ। 8 ਕੁੰਡੇ ਆਪਣੇ ਕੋਲ ਘਟੇ ਸੀ ਤਾਂ 8 ਕੁੰਡੇ ਆਪਾਂ ਇੱਥੇ ਆਪਣੇ ਪੂਰੇ ਕਰ ਲਏ। ਹੁਣ ਸਾਰੀ ਸਿਲਾਈ ਇਹ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਸਾਰੇ ਕੁੰਡੇ ਆਪਾਂ ਉਲਟੇ ਬਣਾਵਾਂਗੇ। ਹੁਣ ਡਿਜ਼ਾਈਨ ਆ ਜਿਹੜਾ ਆਪਣਾ ਦੁਬਾਰਾ ਸ਼ੁਰੂ ਹੋਊਗਾ ਪਹਿਲੀ ਸਿਲਾਈ ਤੋਂ। ਸਾਰੀ ਸਿਲਾਈ ਮੈਂ ਉਲਟੀ ਬਣਾ ਕੇ ਕੰਪਲੀਟ ਕਰਦੀ ਹਾਂ। ਦੇਖੋ, ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਮੈਂ ਤੁਹਾਨੂੰ ਫੇਰ ਬਣਾ ਕੇ ਦਿਖਾ ਦਿੰਦੀ ਹਾਂ। 25 ਕੁੰਡੇ ਆਪਣੀ ਇੱਥੇ ਆ, ਠੀਕ ਹੈ। 25 ਕੁੰਡੇ ਆਪਣੇ ਕੋਲ ਇੱਥੇ ਸੀ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਬਣਾਉਣੀ ਹੈ। ਇੱਕ ਸਿਲਾਈ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਹਾਂ। ਪਹਿਲਾ ਕੁੰਡਾ ਉਤਾਰਾਂਗੇ, ਥ੍ਰੈਡ ਅੱਗੇ ਕਰਾਂਗੇ, ਫਿਰ 2, 3, 4, 5, 6, 7, 8, 9, 10, 11, 12, 13, 14, 15, 16, 17 ਕੁੰਡੇ ਆਪਣੇ ਹੋ ਗਏ ਉਲਟੇ। ਥ੍ਰੈਡ ਅੱਗੇ ਹੀ ਰੱਖਣਾ। ਹੁਣ ਆਪਾਂ ਪਹਿਲੀ ਸਿਲਾਈ 'ਚ ਆਪਾਂ ਥ੍ਰੈਡ ਅੱਗੇ ਰੱਖ ਕੇ ਦੋ ਕੁੰਡਿਆਂ ਦਾ ਇੱਕ ਬਣਾਉਣੇ ਆ, ਚਾਰ ਜਾਲੀਆਂ ਬਣਦੀਆਂ, ਇੱਕ ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਸਿੱਧਾ ਕੁੰਡਾ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਸਿੱਧਾ ਕੁੰਡਾ, ਤਿੰਨ ਜਾਲੀਆਂ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਠੀਕ ਹੈ, ਇਸ ਤਰ੍ਹਾਂ ਚਾਰ ਜਾਲੀਆਂ ਆਪਣੀਆਂ ਹੋ ਗਈਆਂ। ਉਲਟੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਉਲਟੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਤੀਸਰੀ ਸਿਲਾਈ, ਪਹਿਲਾ ਕੁੰਡਾ ਉਤਾਰਾਂਗੇ, 1, 2, 3, 4, 5, 6, 7, 8, 9, 10, 11, 12, 13, 14, 15। ਪਹਿਲੀ ਸਿਲਾਈ 'ਚ 17 ਬਣਾਏ ਸੀ ਤਾਂ ਹੁਣ 16। ਥ੍ਰੈਡ ਪਿੱਛੇ ਕਰਾਂਗੇ। ਹੁਣ ਆਪਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਇਸ ਤਰ੍ਹਾਂ। ਠੀਕ ਹੈ, ਫਿਰ ਥ੍ਰੈਡ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਥ੍ਰੈਡ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਹੁਣ ਹਰ ਵਾਰ ਆਪਣੀਆਂ ਸਿੱਧੀ ਸਿਲਾਈ 'ਚ ਤਿੰਨ ਜਾਲੀਆਂ ਬਣਨਗੀਆਂ। ਠੀਕ ਹੈ, ਇਸ ਤਰ੍ਹਾਂ ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਹਰੇਕ ਸਿੱਧੀ ਸਿਲਾਈ 'ਚ ਇੱਕ ਉਲਟਾ ਕੁੰਡਾ ਆਪਣਾ ਘਟਦਾ ਜਾਊਗਾ ਤੇ ਜਿਹੜਾ ਆਪਣੇ ਦੋ ਕੁੰਡਿਆਂ ਦਾ ਆਪਾਂ ਇੱਕ ਫਲੀ ਵਾਲਾ ਤੇ ਇੱਕ ਉਲਟਾ, ਹਰੇਕ ਸਿਲਾਈ 'ਚ ਦੋ ਕੁੰਡਿਆਂ ਦਾ ਇੱਕ ਬਣਾਉਂਦੇ ਜਾਵਾਂਗੇ, ਜਿਵੇਂ ਆਪਾਂ ਇੱਥੇ ਬਣਾਇਆ ਸੀ। ਜਿੰਨੀ ਲੰਬਾਈ ਤੁਹਾਨੂੰ ਚਾਹੀਦੀ ਹੋਊਗੀ ਕੰਪਲੀਟ ਕਰ ਲੈਣੀ ਹੈ ਇਹਦੀ। ਠੀਕ ਹੈ, ਇਸੇ ਤਰ੍ਹਾਂ 25 ਕੁੰਡਿਆਂ ਤੇ ਅੱਗੇ ਅੱਗੇ ਡਿਜ਼ਾਈਨ ਆਪਾਂ ਚਲਾਉਂਦੇ ਜਾਣਾ। ਜਦੋਂ ਆਪਣੇ ਇੱਥੇ 8 ਕੁੰਡੇ ਘਟ ਜਾਂਦੇ ਆ, 17 ਕੁੰਡੇ ਆਪਣੇ ਕੋਲ ਰਹਿ ਜਾਂਦੇ ਆ, ਫਿਰ ਆਪਾਂ 8 ਕੁੰਡੇ ਬਣਾ ਲੈਂਦੇ ਆ ਇਸ ਤਰ੍ਹਾਂ, ਜਿਵੇਂ ਇੱਥੇ ਹੁਣ ਮੈਂ ਇਹ ਕੁੰਡੇ ਬਣਾਏ। ਇਸ ਤਰ੍ਹਾਂ ਅੱਗੇ ਅੱਗੇ ਡਿਜ਼ਾਈਨ ਨੂੰ ਚਲਾਉਂਦੇ ਜਾਣਾ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।